ਤੇ ਇੱਥੋਂ ਅਸੀਂ ਖੜੇ ਹਾਂ ਗਗਰੇਟ ਤੋਂ 2 ਕਿਲੋਮੀਟਰ ਪਿੱਛੇ ਸ੍ਰੀ ਹਨੂਮਾਨ ਜੀ ਮੰਦਿਰ ਗਗਰੇਟ, ਤੇ ਇੱਥੋਂ ਅਜੇ 25 ਕਿਲੋਮੀਟਰ ਅੱਗੇ ਆ।
ਉਹ ਕੱਲ੍ਹ ਜਾਣਾ ਜੀ ਅਸੀਂ।
ਤੇ ਤੁਸੀਂ ਮਤਲਬ ਹੁਣ ਪੈਦਲ ਹੀ ਜਾਓਗੇ?
ਨਹੀਂ, ਜਾਵਾਂਗੇ ਕਾਹੇ ਤੇ, ਮੇਰੇ ਤੋਂ ਤੁਰਿਆ ਨਹੀਂ, ਗੋਡੇ ਦੁਖਦੇ।
ਠੀਕ ਆ। ਤੇ ਬਾਪੂ ਜੀ, ਕਿੰਨੀ ਉਮਰ ਹੋ ਗਈ ਆਪਣੀ?
ਉਮਰ ਤਾਂ ਜੀ 85 ਹੋ ਗਈ।
85 ਸਾਲ ਦੀ ਉਮਰ ਦੇ ਵਿੱਚ ਬਜ਼ੁਰਗੋ ਦੇਖ ਰਹੇ ਹੋ, ਬਾਪੂ ਜੀ ਜਾ ਰਹੇ ਨੇ ਮਾਤਾ ਜੀ ਦੇ ਦਰਸ਼ਨ ਕਰਨ। ਭਗਤ ਜਨ ਜਿਹੜੇ ਘਰਾਂ ਦੇ ਵਿੱਚ ਬੈਠੇ ਨੇ, ਨੌਜਵਾਨ ਬੈਠੇ ਨੇ, ਜਿਨ੍ਹਾਂ ਦੇ ਵਿੱਚ ਇੱਛਾ, ਉਹਨਾਂ ਦੇ ਮਨਾਂ ਵਿੱਚ ਡਰ ਰਹਿੰਦਾ ਵੀ ਅਸੀਂ ਪਤਾ ਨਹੀਂ ਪਹੁੰਚ ਪਾਵਾਂਗੇ ਪਹਾੜੀ ਚੜ੍ਹਨ। ਬਜ਼ੁਰਗ ਦੀ ਉਮਰ 80 ਸਾਲ ਦੀ, ਦੇਖ ਰਹੇ ਹੋ ਤੁਸੀਂ, ਖੁੰਡੀ ਹੱਥ ਵਿੱਚ ਫੜੀ ਹੋਈ ਆ ਤੇ ਪੈਦਲ ਜਾ ਰਹੇ ਨੇ ਯਾਤਰਾ ਕਰਨ ਦੇ ਨਾਲ। ਹਾਂਜੀ, ਤੁਸੀਂ ਕੀ ਕਹਿਣਾ ਚਾਹੋਗੇ ਜੀ?
ਮੇਰਾ ਇਹਦੇ ਨਾਲ ਸਿਰਫ ਇੱਕ ਪ੍ਰੇਮ ਦਾ ਰਿਸ਼ਤਾ ਮੇਰਾ, ਮਤਲਬ ਇੱਕ ਸਿਰਫ ਪ੍ਰੇਮ ਹੀ ਇਹਦੇ ਨਾਲ ਮੇਰਾ, ਸਮਝਿਆ ਗੱਲ ਜੀ?
ਤੁਸੀਂ ਵੀ ਪੈਦਲ ਜਾ ਰਹੇ ਹੋ ਜੀ?
ਇਸ ਨੂੰ ਮੈਂ ਯਾਤਰਾ ਕਰਾ ਕੇ ਲਿਆਉਣਾ ਨਾਲ ਜਾ ਕੇ, ਬਰਿੰਦਾਵਨ, ਹਰਿਦੁਆਰ, ਹੁਣ ਇੱਥੇ ਲੈ ਕੇ, ਪਹਿਲਾਂ ਵੀ ਚਿੰਤਪੁਰਨੀ ਦੇ ਆਏ ਸੀਗੇ। ਮਤਲਬ ਇਹ ਮੇਰੇ ਆਸਰੇ ਤੇ ਇਹਦੇ ਆਸਰੇ ਮੈਂ, ਅਸੀਂ ਯਾਤਰਾ ਕਰਦੇ ਹਾਂ।
ਦੋਵੇਂ ਇੱਕ ਦੂਜੇ ਦੀ ਰਾਏ ਰਲਦੀ ਆ ਜੀ।
ਅੱਛਾ ਬਾਪੂ ਜੀ, ਕਿਹੜੀ ਕਿਹੜੀ ਜਗ੍ਹਾ ਤੇ ਤੁਸੀਂ ਦਰਸ਼ਨ ਕਰ ਰਹੇ ਹੋ ਧਾਮਾਂ ਦੇ?
ਅਸੀਂ ਤਾਂ ਜੀ ਹਜ਼ੂਰ ਸਾਹਿਬ ਵੀ ਜਾ ਆਏ ਹਾਂ, ਅਨੰਦਪੁਰ ਸਾਹਿਬ ਵੀ ਜਾ ਆਏ ਹਾਂ, ਹੋਰ ਵੀ ਕਈ ਜਗ੍ਹਾ ਤੇ, ਅੰਮ੍ਰਿਤਸਰ ਤਾਂ ਕਈ ਵਾਰੀ ਗਏ ਆ ਜੀ। ਹਾਂਜੀ।
ਤੇ ਅੱਜ ਮਾਤਾ ਚਿੰਤਪੁਰਨੀ ਦੇ ਤੁਸੀਂ ਦਰਸ਼ਨ ਕਰਨ ਜਾ ਰਹੇ ਹੋ, ਮਾਤਾ ਦਾ ਪੰਜਵਾਂ ਨਰਾਤਾ। ਪਹਿਲਾਂ ਤੁਸੀਂ ਕਿੰਨੀ ਵਾਰ ਆ ਚੁੱਕੇ ਹੋ ਜੀ ਇੱਥੇ?
ਪਹਿਲਾਂ ਇੱਥੇ ਨਹੀਂ ਆਏ ਜੀ।
ਅੱਜ ਪਹਿਲੀ ਵਾਰ ਆਏ ਹੋ?
ਪਹਿਲੀ ਵਾਰ।
ਦੱਸ।
ਹਾਂਜੀ।
ਤੇ ਭਗਤ ਜਨੋ, ਦੇਖ ਰਹੇ ਹੋ ਤੁਸੀਂ, ਬਜ਼ੁਰਗ ਨੇ 85 ਸਾਲ ਦੇ, ਮਾਤਾ ਦੇ ਦਰਸ਼ਨ ਕਰਨ ਦੀ ਫਿਰ ਵੀ ਦਿਲ ਦੇ ਵਿੱਚ ਬੜੀ ਇੱਛਾ। ਇਹੋ ਜਿਹੀਆਂ ਇੱਛਾ ਸਾਡੇ ਅੰਦਰ ਹੋਣੀਆਂ ਚਾਹੀਦੀਆਂ ਨੇ। ਮਾਤਾ ਦੇ ਦਰਸ਼ਨ ਕਰਨ ਨੂੰ ਕੀ ਨਹੀਂ ਕਰਿਆ ਜਾ ਸਕਦਾ? ਹਰ ਇੱਕ ਮਸਲੇ ਹੱਲ, ਹਰ ਇੱਕ ਪਹਾੜ ਚੜ੍ਹੇ ਜਾ ਸਕਦੇ ਆ, ਪਰ ਦਿਲ ਵਿੱਚ ਜਜ਼ਬਾ ਤੇ ਪਿਆਰ ਹੋਣਾ ਚਾਹੀਦਾ। ਹਾਂਜੀ, ਕੀ ਕਹੋਗੇ ਤੁਸੀਂ?
ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਆ ਜੀ, ਦੇਖੋ, ਇਹ ਬਾਬਾ ਜੀ ਕਿੰਨੀ ਉਮਰ ਆ ਤੇ ਜਾ ਰਹੇ ਆ, ਤੇ ਅੱਜ ਕੱਲ੍ਹ ਦੇ ਨੌਜਵਾਨ ਆ, ਥੋੜ੍ਹੀ ਜਿਹੀ ਵਾਰ ਤੁਰਦੇ ਆ ਤੇ ਲੱਤਾਂ ਦੁਖਣ ਲੱਗ ਪੈਂਦੀਆਂ ਆ। ਤੇ ਮੈਂ ਇਹੀ ਕਹਿਣਾ ਚਾਹੁੰਦਾ ਜੀ, ਹੋਰ ਤਾਂ ਬਾਕੀ ਟ੍ਰੈਫਿਕ ਤੋਂ ਬਚਣ, ਤਾਂ ਬਸ ਮੈਂ ਤਾਂ ਇਹੀ ਕਹਿਣਾ ਚਾਹੁੰਦਾ ਸੀਗਾ ਜੀ।
ਬਜ਼ੁਰਗੋ, ਵੀਰ ਨੇ ਬਹੁਤ ਵਧੀਆ ਗੱਲ ਕਹੀ ਹੈ। ਅੱਜ ਕੱਲ੍ਹ ਨਸ਼ਿਆਂ ਦਾ ਪੰਜਾਬ ਦੇ ਵਿੱਚ ਬੜਾ ਦੌਰ ਚੱਲ ਰਿਹਾ ਤੇ ਅੱਜ ਕੱਲ੍ਹ ਜੇ ਮੋਟਰ ਦੇ ਵਿੱਚ ਜਾਣਾ, ਮੋਟਰ ਤੇ ਖੇਤ ਜਾਣਾ, ਕਿਤੇ ਵੀ ਜਾਣਾ, ਕੰਮ ਤੇ ਜਾਣਾ, ਮੋਟਰਸਾਈਕਲ ਚਾਹੀਦੀ ਹੈ, ਗੱਡੀ ਚਾਹੀਦੀ ਹੈ, ਤਾਂ ਕਿਤੇ ਜਾ ਕੇ ਪਹੁੰਚਣਗੇ। ਤੇ ਬਜ਼ੁਰਗ ਦਾ ਜਜ਼ਬਾ ਦੇਖੋ, ਮਾਤਾ ਚਿੰਤਪੁਰਨੀ ਜੀ ਦੇ ਦਰਸ਼ਨ ਕਰਨ ਜਾ ਰਹੇ ਨੇ ਪੈਦਲ ਤੇ 85 ਸਾਲ ਦੀ ਬਾਪੂ ਦੀ ਉਮਰ ਆ। ਤੇ ਜੁੜੇ ਰਹੋ, ਹੋਰ ਵੀਡੀਓ ਤੁਹਾਡੇ ਸਾਹਮਣੇ ਅੱਜ ਮਾਤਾ ਦਾ ਪੰਜਵਾਂ ਨਰਾਤਾ, ਪੰਜਵੇਂ ਨਰਾਤੇ ਦੇ ਉੱਪਰ ਫੇਰ ਲੈ ਕੇ ਹਾਜ਼ਰ ਹੋਵਾਂਗੇ। ਧੰਨਵਾਦ।